ਹੈਲੋ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭੈਣਾਂ ਨੂੰ, ਪਿਆਰ ਭਰੀ ਗੁਰਪ੍ਰੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ। ਹੁਣ ਆਪਾਂ ਬਲਾਊਜ਼ ਕੱਟਣ ਲੱਗੇ ਹਾਂ, ਬਲਾਊਜ਼ ਦੀ ਕਟਿੰਗ ਦੇਖਦੇ ਹਾਂ। ਤੇ ਇਹ ਆਪਾਂ ਜੇ ਆਪਾਂ ਆਮ ਕਮੀਜ਼ ਕੱਟੀ ਦੇ, ਇਹ ਕਟਿੰਗ ਉੱਦਾਂ ਹੀ ਹੋਣੀ, ਪਰ ਇਹਨਾਂ ਬਲਾਊਜ਼ ਛੋਟਾ ਹੁੰਦਾ। ਇਹਦੀ ਲੈਂਥ ਆਪਾਂ ਲਈ 15 ਇੰਚ, ਠੀਕ ਹੈ ਨਾ? 15 ਇੰਚ ਆਪਾਂ ਇਹਦੀ ਲੈਂਥ ਲੈਣੀ ਆ। ਇਹ ਆਪਾਂ ਪਹਿਲਾਂ ਬੈਕ ਸਾਈਡ ਕੱਟਦੇ ਹਾਂ, ਫਰੰਟ ਬਾਅਦ 'ਚ ਕੱਟਾਂਗੇ। ਫਰੰਟ ਆਪਾਂ ਕੋਲ ਪੀਸ ਰੱਖਿਆ ਹੋਇਆ, ਫਰੰਟ ਬਾਅਦ 'ਚ ਕੱਟਾਂਗੇ। ਪਹਿਲਾਂ ਆਪਾਂ ਬੈਕ ਸਾਈਡ ਕੱਟਦੇ ਹਾਂ। ਆਪਾਂ ਇੱਥੇ ਲੈ ਲੈਣਾ ਤੀਰਾ, ਤੀਰਾ ਲੈ ਲੈਣਾ 6 ਇੰਚ, ਨੀਚੇ ਨੂੰ ਆਪਾਂ ਲੈ ਲੈਣਾ 7 ਇੰਚ। ਠੀਕ ਹੈ, ਇੱਥੋਂ ਵੀ 6, ਇੱਥੇ ਆਪਣਾ 6 ਇੰਚ ਆ, ਨਾਪ ਕੇ ਦੇਖਣਾ, ਇੱਥੋਂ ਵੀ ਆਪਣਾ 6 ਇੰਚ ਆ। ਆਪਣੀ ਚੈਸਟ ਹੈਗੀ ਆ, ਆਪਾਂ ਹਾਫ ਕਰਕੇ ਲੈਣੀ ਹੈਗੀ, ਡਬਲ ਤਾਂ ਆਪਣੇ ਕੋਲੇ ਆ 42, 42 ਦੇ ਅੱਧ 21, 21 ਦਾ ਅੱਧ ਆ ਗਿਆ ਆਪਣੇ ਕੋਲ 10.5, 10.5 ਆ ਗਿਆ ਇਹਦੇ ਆਪਣੇ ਕੋਲ। ਜੇ ਆਪਾਂ ਤਾਂ ਦੱਸਦੇ ਹਾਂ ਵੀ ਕਮੀਜ਼ ਦੀ ਆਪਾਂ ਫਿਟਿੰਗ ਲੈਣੀ ਹੁੰਦੀ, ਜਿਵੇਂ 5 ਤੇ ਨਿਸ਼ਾਨ ਲਾਉਣਾ ਹੁੰਦਾ, ਇਹ ਤਾਂ ਆਪਣੇ ਕੋਲ ਹੈਗਾ ਹੀ ਇੰਨਾ ਆ, ਇਹਦੇ ਤਾਂ ਆਪਾਂ ਲਾਉਣੀ ਕੀ ਆ। ਇਹਦੇ ਆਪਾਂ ਜੋ ਆਪਾਂ ਇਹ ਨਿਸ਼ਾਨ ਲਾਉਣਾ ਇੱਥੇ 2 ਇੰਚ ਤੋਂ, ਜੋ ਆਪਣੇ ਬੈਕ ਦੇ ਮੋਢੇ ਨੂੰ ਤੇ ਡਿੱਗਦੇ, ਆਪਾਂ ਪਹਿਲਾਂ ਵੀ ਦੱਸਿਆ ਨਾ, ਇੱਥੇ ਮੋਢੇ ਨਾ ਡਿੱਗਣ ਕਰਕੇ ਇੱਥੇ ਆਪਾਂ 2 ਇੰਚ ਤੋਂ ਹੀ ਲੈਣੀ ਪੈਂਦੀ ਆ। ਫਿਰ 2 ਇੰਚ ਤੋਂ ਇੱਥੇ ਰੱਖ ਕੇ ਸਿੱਧਾ ਆਪਾਂ ਇੱਦਾਂ ਨਿਸ਼ਾਨ ਲਾ ਲੈਣਾ, ਇਹ ਬੈਕ ਸਾਈਡ ਦਾ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਅੱਧ ਦੇ ਵਿੱਚੋਂ, ਆਹ ਸੀਨ ਤੋਂ ਅੱਧ ਦੇ ਵਿੱਚੋਂ ਆਪਾਂ ਇੰਝ ਗੋਲਾਈ ਦੇ ਦੇਣੀ। ਗੋਲਾਈ ਆ ਗਈ ਬੈਕ ਸਾਈਡ ਦੀ। ਗਲ ਆਪਾਂ ਕੱਟਣਾ ਹੈ 2.5 ਇੰਚ, ਬਰੋਡ 2.5 ਇੰਚ ਲਿਆ, ਡੀਪ ਤੇ ਜਿੰਨਾ ਕਿਸੇ ਆਪਣੀ ਇੱਛਾ ਹੋਵੇ ਓਨੇ ਲੈਣਾ, ਪਰ ਆਪਾਂ ਬੈਕ ਡੀਪ 7 ਇੰਚ ਲੈਣਾ। ਇੱਥੋਂ ਆਪਾਂ ਉੱਪਰੋਂ ਮੈਂ ਲਾ ਲਿਆ ਨਿਸ਼ਾਨ 10 ਇੰਚ ਦੇ। ਆਮ ਤੁਹਾਨੂੰ ਕਮੀਜ਼ਾਂ ਤੇ ਆਪਾਂ ਦੱਸਦੇ 11.25 ਤੇ ਲਾਉਣੇ ਆ, ਇਹ 10 ਤੋਂ ਲਾਇਆ ਹੈ ਨਿਸ਼ਾਨ ਆਪਾਂ। 10 ਤੋਂ ਤਾਂ ਲਾਇਆ ਹੈ ਤੇ ਇੱਥੋਂ ਆਪਾਂ ਫਿਰ 1.25 ਇੰਚ, 1.25 ਇੰਚ ਨੀਚੇ ਨਿਸ਼ਾਨ ਲਾਇਆ ਇੱਧਰ ਨੂੰ, 1.25 ਇੰਚ ਹੀ ਆਪਾਂ ਇਹਨੂੰ ਨਿਸ਼ਾਨ ਲਾਇਆ। ਇਹ ਬੈਕ ਸਾਈਡ ਹੈ, ਫਰੰਟ ਦੇ ਨਿਸ਼ਾਨ ਆਪਾਂ ਲਾਉਣਾ, ਠੀਕ ਹੈ ਨਾ? ਇਹ ਨਿਸ਼ਾਨ ਇਹ ਬੈਕ ਤੇ ਆ। ਇੱਥੋਂ ਆਪਾਂ 1.25 ਇੰਚ ਤੋਂ ਅਸੀਂ ਨੀਚੇ ਨੂੰ ਨਿਸ਼ਾਨ ਲਾ ਦੇਣਾ ਆ। ਮੈਨੂੰ ਚੇਤਾ ਭੁੱਲ ਗਈ ਸੀ, ਆਪਾਂ ਫਰੰਟ ਦਾ ਦੱਸ ਬੈਠੀ ਸੀ, ਫਰੰਟ ਦੀ ਇਹ ਨਿਸ਼ਾਨ ਹੈ। ਇੱਧਰਲੀ ਸਾਈਡ ਤੇ ਆਪਾਂ ਲਾਉਣਾ ਹੈ ਨਿਸ਼ਾਨ 3.5 ਇੰਚ ਦਾ। ਇਹ ਆਪਣੀ ਹੋ ਗਈ। ਜਿੰਨਾ ਆਪਾਂ ਇੱਥੋਂ ਲਿਆ 10.5, ਉਨਾ ਹੀ ਆਪਾਂ 10.5 ਇੱਥੋਂ ਲੈਣਾ, ਕਿਉਂਕਿ ਜੋ ਆਪਾਂ ਉਹ ਫਿਟਿੰਗ ਲੈਣੀ, ਆਪਣੀ ਪਲੇਟ ਦੇ ਵਿੱਚ ਫਿਟਿੰਗ ਆ ਜਾਣੀ ਹੈ। ਆਪਾਂ ਪਲੇਟ ਦੀ ਫਿਟਿੰਗ ਆਪਾਂ 1 ਇੰਚ ਦੀ ਲੈਣੀ ਆ। ਨੀਚੋਂ ਆਪਾਂ 1 ਇੰਚ ਦੀ ਕਰਨੀ, ਅੱਧਾ ਇੰਚ ਇੱਧਰੋਂ, ਅੱਧਾ ਇੰਚ ਇੱਧਰੋਂ ਲੈ ਕੇ 1 ਇੰਚ ਦੀ ਆਪਾਂ ਪਲੇਟ ਪਾਉਣੀ। ਇਹ ਆਪਣੀ ਹੋ ਗਈ ਬੈਕ ਸਾਈਡ। ਹੁਣ ਆਪਾਂ ਫਰੰਟ ਵੀ ਇਹਦੇ ਉੱਤੇ ਰੱਖ ਕੇ ਕੱਟ ਲੈਣੀ ਹੈ। ਉਹ ਤੁਹਾਨੂੰ ਮੈਂ ਦੱਸ ਸਕਦੀ ਹਾਂ ਆਪਾਂ ਫਰੰਟ ਦੀ ਕਿੱਦਾਂ ਕਰਨੀ ਹੈ। ਆਪਾਂ ਇਹ ਪਹਿਲਾਂ ਇਹਦੀ ਕਟਿੰਗ ਕਰ ਲੈਣੀ ਆ। ਆਪਾਂ ਇਹ ਬੈਕ ਸਾਈਡ 'ਤੇ ਆਪਾਂ ਪਹਿਲਾਂ ਕਟਿੰਗ ਕਰ ਲੈਣੀ ਹੈ, ਫਿਰ ਆਪਾਂ ਇਹਨੂੰ ਉੱਪਰ ਰੱਖ ਕੇ ਫਰੰਟ ਦੇ ਫਿਰ ਤੁਹਾਨੂੰ ਨਿਸ਼ਾਨ ਦੱਸਾਂਗੇ ਕਿੱਦਾਂ ਲਾਉਣਾ। ਇਹ ਆਪਾਂ ਬੈਕ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਇਹ ਫਰੰਟ ਦਾ ਲੈ ਲਿਆ ਪੀਸ, ਆਪਾਂ ਫਰੰਟ ਦਾ ਪੀਸ ਲੈ ਲਿਆ। ਫਰੰਟ ਦੀ ਆਪਾਂ ਇੱਧਰ ਧਿਆਨ ਰੱਖਣਾ, ਆਪਾਂ 1 ਇੰਚ ਐਕਸਟਰਾ ਛੱਡ ਕੇ ਅੱਧਾ ਇੰਚ ਐਕਸਟਰਾ ਛੱਡ ਕੇ ਫਿਰ ਆਪਾਂ ਫਰੰਟ ਦੀ ਨਿਸ਼ਾਨ ਲਾਉਣੇ ਆ। ਛੱਡਤਾ ਨਾ। ਆਹ ਪੇਟ ਆਪਾਂ ਇੰਨੀ ਕੁ ਜ਼ਰੂਰ ਸੀ ਉੱਪਰੋਂ ਲਾਉਣੀ, ਜੇ ਅਸੀਂ ਇਹ ਨਾ ਲਾਏ ਤਾਂ ਆਪਣਾ ਅਗਲਾ ਗਲ ਪਿੱਛੇ ਜਾਵੇਗਾ। ਆਪਾਂ ਨੇ ਇੱਧਰ ਪੂਰਾ ਕਰਨ ਕਰਕੇ ਇੱਧਰ ਬੈਕ ਸਾਈਡ ਇੰਨੀ ਇੱਧਰ ਵੱਧ ਗਈ ਨਾ, ਆਪਾਂ ਇਹ ਵੀ ਨਾਲ ਇੰਨੀ ਲਾ ਹੀ ਦੇਣੀ ਨਾਲ, ਬਰੋਬਰ ਹੋ ਗਏ ਦੋਨੇ ਸਾਈਡਾਂ। ਧਿਆਨ ਰੱਖਿਓ, ਆਪਾਂ ਬੈਕ ਸਾਈਡ ਦੀ ਨਾ ਇੱਥੋਂ ਆਪਾਂ ਇੰਨੀ ਕੁ ਲਾਹ ਹੀ ਦੇਣੀ ਹੈ, ਕਿਉਂਕਿ ਅੱਗੇ ਫਰੰਟ 'ਤੇ ਆਪਣੇ ਪਲੇਟਾਂ ਪੈਣੀਆਂ ਨੇ, ਪਲੇਟਾਂ ਪੈਣ ਕਰਕੇ ਪਲੋਈਆਂ ਪੈਣੀਆਂ ਨੇ, ਇਹ ਇੰਨੀ ਚੀਜ਼ ਉੱਚੀ ਹੋ ਜਾਣੀ ਹੈ। ਇਸ ਕਰਕੇ ਬੈਕ ਦੀ ਇੰਨੀ ਚੀਜ਼ ਲਾਉਣੀ ਹੈ। ਪਹਿਲਾਂ ਆਪਾਂ ਦੋਨੇ ਇੱਕੋ ਜਿਹੇ ਬਰਾਬਰ ਕਰ ਲਈਏ, ਇਕੁਅਲ ਕਰ ਲਈਏ, ਫਿਰ ਆਪਾਂ ਬੈਕ ਦੀ ਇੰਨੀ ਲਾ ਦੇਣੀ ਹੈ। ਧਿਆਨ ਰੱਖਣਾ, ਅਗਲੇ ਦੋ ਪੱਲੇ ਚੁੱਕਣੇ ਆ। ਠੀਕ ਹੈ।
ਇਹ ਆਪਾਂ ਗਲ ਦੀ ਇੰਨੀ ਕੁ ਕਾਟ ਪਾ ਲੈਣੀ ਹੈ, ਕਿਉਂਕਿ ਫਿਰ ਆਪਾਂ ਨੂੰ ਪਤਾ ਲੱਗ ਜਾਣਾ ਗਲ ਆਪਾਂ ਇੰਨਾ ਹੀ ਬਣਾਉਣਾ। ਪਤਾ ਲੱਗ ਗਿਆ ਨਾ, ਇੱਥੋਂ ਬੈਕ ਆਪਣੀ ਇੰਨੀ ਕੁ ਛੋਟੀ ਕਰ ਲਈ ਹੈ, ਫਰੰਟ ਆਪਣੀ ਉਨੀ ਰਹਿ ਗਈ ਹੈ। ਇਹਨੂੰ ਆਪਾਂ ਉੱਪਰ ਚੀਜ਼ ਚੁੱਕ ਲਈ ਹੈ। ਇਹ ਆਪਣਾ ਫਰੰਟ ਆ, ਬੈਕ ਸਾਈਡ ਆਪਾਂ ਪਾਸੇ ਕਰ ਲਈ, ਫਰੰਟ ਆਪਾਂ ਇੱਥੇ ਰੱਖ ਲਿਆ। ਉੱਪਰੋਂ ਆਪਾਂ 10 ਇੰਚ ਤੋਂ ਆਪਾਂ ਇੱਥੇ ਨਿਸ਼ਾਨ ਲਾਇਆ ਨਾ, ਇੱਥੇ ਨਿਸ਼ਾਨ ਲਾ ਲਿਆ। ਇੱਧਰੋਂ ਅਸੀਂ 3.5 ਤੇ ਨਿਸ਼ਾਨ ਲਾਉਣਾ। ਆਹ ਆਪਾਂ ਨਿਸ਼ਾਨ ਲਾਇਆ ਇੱਥੋਂ ਰੱਖ ਕੇ 3.5 ਤੇ ਅਸੀਂ ਆਹ ਨਿਸ਼ਾਨ ਆ ਗਿਆ ਸਾਡਾ। ਇਹ ਨਿਸ਼ਾਨ ਆਉਣ ਤੇ ਇਹਦੇ ਤਾਂ ਆਪਾਂ ਇੱਦਾਂ ਕਰਨਾ, ਇੱਥੋਂ 1.25 ਇੰਚ ਨੀਚੇ, 1.25 ਇੰਚ ਇੱਧਰ, ਇਹ ਪਲੋਈਆਂ ਪੈਣੀਆਂ ਆਪਣੀਆਂ, 1.25 ਇੰਚ ਇਸ ਸਾਈਡ ਤੇ, 1.25 ਇੰਚ ਇਹ ਵਾਲੀ ਸਾਈਡ ਤੇ, ਇਹ ਜਿੱਧਰ ਕਮਰ ਆਉਣੀ ਹੈ। 1.25 ਇੰਚ ਇਹ ਆ, ਬਿਲਕੁਲ ਅਸੀਂ ਇੰਜ ਨਹੀਂ ਕਰਨੀ, ਇਹਨੂੰ ਇੱਧਰ ਨੂੰ ਆਪਾਂ ਕਰ ਲੈਣੀ ਹੈ। ਇਹ ਆਪਾਂ ਇਹਨੂੰ ਸਿੱਧੀ ਲੈ ਆਉਣੀ ਹੈ 1.25 ਇੰਚ, ਠੀਕ ਹੈ। ਇੱਧਰ ਆਪਾਂ ਨਿਸ਼ਾਨ ਤੇ ਲਾਇਆ ਸੀ ਨਾ ਦੂਜੇ ਪਾਸੇ 10.5 ਤੇ, ਇੱਥੋਂ 5.5 ਤੇ ਵੀ, 5 ਤੇ ਵੀ, 10 ਤੇ ਹੀ ਨਿਸ਼ਾਨ ਲਾਉਣਾ ਆਪਾਂ, ਇਹ 10.5 ਤੇ। ਨਹੀਂ ਸੌਰੀ, ਇੱਥੋਂ ਕਿੰਨਾ ਤੇ ਲੱਗਾ ਹੈ? 10.5, 10.5 ਨਿਸ਼ਾਨ ਆ ਆਉਣਾ ਇੱਥੇ। ਆਹ ਵਾਲੀ ਪਲੋਈ ਇਹ ਸਿੱਧੀ ਐ ਨੂੰ ਪੈਣੀ ਆ, ਠੀਕ ਹੈ। ਇਹ ਇੱਧਰ ਪੈ ਜਾਣੀ ਹੈ। ਇਹ ਪਲੋਈ ਆਹ ਨੁੱਕਰ ਨੂੰ ਪੈ ਜਾਣੀ ਹੈ। ਇਹ ਪਲੋਈ ਨੀਚੇ ਨੂੰ ਪੈ ਜਾਣੀ ਹੈ, ਪਲੇਟ ਹੋਈ। ਇਹ ਪਲੋਈ ਇੱਧਰ ਸਿੱਧੀ ਐ ਨੂੰ ਪੈ ਜਾਣੀ ਹੈ। ਇਹ ਆਪਾਂ 1 ਇੰਚ ਦੀ ਪਾਉਣੀ ਹੈ, ਅੱਧਾ ਇੰਚ ਇੱਧਰ, ਅੱਧਾ ਇੰਚ ਇਹਨੂੰ। ਆਹ ਕੁਆਟਰ ਇੰਚ ਦੀਆਂ ਹੋ ਜਾਣੀਆਂ ਦੋਨੇ ਪਾਸੇ। ਇਹ ਵੀ ਕੁਆਟਰ ਇੰਚ ਦੀ, ਇਹ ਵੀ ਕੁਆਟਰ ਇੰਚ ਦੀ, ਕੁਆਟਰ ਕੁਆਟਰ ਦੀ। ਇਹ ਅੱਧਾ ਅੱਧਾ ਇੰਚ ਦੀ ਦੋਨੇ ਪਾਸੇ ਹੋ ਗਿਆ। ਇਹ ਹੋ ਗਈ ਆਪਣੀ ਬੈਕ ਸਾਈਡ। ਹੁਣ ਆਪਾਂ ਤੁਹਾਨੂੰ ਸੀ ਕੇ ਦਿਖਾਵਾਂਗੇ। ਆਪਣੀ ਹੁਣ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ, ਇਸੇ ਕਰਕੇ ਆਪਾਂ ਅਗਲੀ ਵੀਡੀਓ ਤੁਹਾਨੂੰ ਸੀ ਕੇ ਵੀ ਦਿਖਾਵਾਂਗੇ ਕਿੱਦਾਂ ਇਹਨੂੰ ਸੀਣਾ ਹੈ। ਤੇ ਮੇਰੇ ਭੈਣਾਂ ਜ਼ਰੂਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਕਿੱਥੇ ਕੀ ਚੀਜ਼ ਸਮਝ ਨਹੀਂ ਆਈ, ਜ਼ਰੂਰ ਦੱਸਿਓ ਮੇਰੀਆਂ ਭੈਣਾਂ। ਅਗਲੀ ਵੀਡੀਓ ਤੁਹਾਨੂੰ ਸੀ ਕੇ ਦਿਖਾਵਾਂਗੇ।